ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਮੁਰਦਾਬਾਦ! ਮੁਰਦਾਬਾਦ!
ਪਹਿਲਗਾਮ ਦੇ ਵਿੱਚ ਜਿਸ ਢੰਗ ਨਾਲ ਸੈਲਾਨੀਆਂ ਤੇ, ਇਨੋਸੈਂਟ ਲੋਕਾਂ ਤੇ ਉਹਨਾਂ ਦਾ ਨਾਮ ਧਰਮ ਪੁੱਛ ਕੇ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕੀਤੀ ਗਈ ਹੈ, ਇਹ ਘਿਨਾਉਣੇ ਕੰਮ ਦੇ ਪਿੱਛੇ ਪਾਕਿਸਤਾਨ ਦਾ ਪੂਰਾ ਹੱਥ ਹੈ। ਅੱਜ ਅਸੀਂ ਜਿੰਨੇ ਵੀ ਸਾਡੇ ਸ਼ਬਦ ਘੱਟ ਰਹੇ ਨੇ, ਜਿੰਨੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਆਪਣਾ ਦੌਰਾ ਵਿੱਚ ਛੱਡ ਕੇ ਔਰ ਦੇਸ਼ ਦੇ ਗ੍ਰਹਿ ਮੰਤਰੀ ਇਮੀਡੀਏਟਲੀ ਜੰਮੂ ਕਸ਼ਮੀਰ ਪਹੁੰਚ ਕੇ ਉਹਨਾਂ ਨੇ ਸਥਿਤੀ ਦਾ ਜਾਇਜ਼ਾ ਲਿਆ ਔਰ ਜੋ ਪੁਲਵਾਮਾ ਵਿੱਚ ਹੋਇਆ ਸੀਗਾ, ਉਸ ਢੰਗ ਦਾ ਐਕਸ਼ਨ ਜਿਹੜਾ ਹੈ ਉਹ ਆਸ ਕਰਦੇ ਹਾਂ ਕਿ ਜਲਦੀ ਜਲਦੀ ਲਿੱਤਾ ਜਾਏਗਾ। ਸਰਕਾਰ ਬਹੁਤ ਸੀਰੀਅਸ ਹੈ। ਜਿਸ ਢੰਗ ਨਾਲ ਉਹਨਾਂ ਨੇ 15 ਦੇ ਕਰੀਬ ਸਟੇਟਾਂ ਦੇ ਲੋਕ ਜਿਹੜੇ ਉੱਥੇ ਪਹੁੰਚੇ ਸੀਗੇ, ਉਹਨਾਂ ਦੀ ਹੱਤਿਆ ਕੀਤੀ ਹੈ, ਸ਼ਰੇਆਮ ਗੋਲੀਆਂ ਮਾਰ ਕੇ, ਨਾਮ ਪੁੱਛ ਕੇ, ਧਰਮ ਪੁੱਛ ਕੇ ਹੱਤਿਆ ਕੀਤੀ ਹੈ। ਇਹਦੀ ਘੋਰ ਨਿੰਦਾ ਕੀਤੀ ਜਾਂਦੀ ਹੈ ਔਰ ਸਾਰੇ ਦੇਸ਼ 'ਚ ਬਹੁਤ ਵੱਡਾ ਰੋਸ਼ ਹੈ। ਅੱਜ ਪੰਜਾਬ ਭਾਰਤੀ ਜਨਤਾ ਪਾਰਟੀ ਹਰ ਮੰਡਲ ਦੇ ਉੱਤੇ, ਹਰ ਜ਼ਿਲ੍ਹੇ ਦੇ ਉੱਤੇ ਇਹ ਪ੍ਰਦਰਸ਼ਨ ਜਿਹੜਾ ਹੈ ਕਰ ਰਹੀ ਹੈ ਔਰ ਜਨਤਾ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਵੀ ਜਾਗੋ। ਇਹ ਜਿਹੜੀਆਂ ਅਲੱਗਵਾਦ ਸ਼ਕਤੀਆਂ ਨੇ, ਇਹਨਾਂ ਦਾ ਮੁਕਾਬਲਾ ਕਰਨ ਲਈ ਜਨਤਾ ਨੂੰ ਹੀ ਜਾਗਣਾ ਪਏਗਾ। ਜਨਤਾ ਜਦ ਤੱਕ ਜਾਗ ਕੇ ਇਹਨਾਂ ਦਾ ਨਿੰਦਾ ਨਹੀਂ ਕਰਦੀ, ਕੰਡੈਮ ਨਹੀਂ ਕਰਦੀ, ਇਹਨਾਂ ਤੋਂ ਪਾਸੇ ਨਹੀਂ ਹਟਦੀ, ਜਦ ਤੱਕ ਇਹਨਾਂ ਦੇ ਹੌਸਲੇ ਪਸਤ ਨਹੀਂ ਹੋਣਗੇ। ਆਓ ਮਿਲ ਕੇ, ਆਓ ਮਿਲ ਕੇ ਜੰਮੂ ਕਸ਼ਮੀਰ ਨੂੰ ਜੋ ਸਾਡੇ ਸਰਕਾਰ ਨੇ ਬਣਾਇਆ ਸੀ, ਅੱਜ ਜੋ ਐਸਟੀਮੇਟ ਆਇਆ ਹੈ ਕਿ ਜੇ ਇਦਾਂ ਹੀ ਰਿਹਾ ਤਾਂ 12,000 ਕਰੋੜ ਤੱਕ ਬਿਜ਼ਨਸ ਜਿਹੜਾ ਸੀ ਉੱਥੇ ਪਹੁੰਚ ਚੁੱਕਾ, ਉਹਨੂੰ ਵੀ ਬਹੁਤ ਵੱਡਾ ਨੁਕਸਾਨ ਹੋਏਗਾ। ਬਾਬਾ ਸਾਹਿਬ ਸਮਰਸਤਾ ਦੇ ਇੱਕ ਪੁੰਜ ਸਨ। ਭਾਰਤੀ ਜਨਤਾ ਪਾਰਟੀ ਵੀ ਸਮਰਸਤਾ ਔਰ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਉਹਦੀ ਰੱਖਿਆ ਕਰਨ ਦੇ ਲਈ, ਉੱਤੇ ਖਰੇ ਉਤਰਨ ਲਈ ਪ੍ਰਣ ਲੈ ਰਹੀ ਹੈ। ਕਾਂਗਰਸ ਨੇ ਆਪਣੇ ਫਾਇਦੇ ਵਾਸਤੇ, ਚਾਹੇ ਉਹ 356 ਦਾ ਮਿਸਯੂਜ਼ ਸੀ, ਚਾਹੇ ਧਾਰਾ 370 ਲਾਈ ਸੀ, ਇੱਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ, ਚਾਹੇ ਐਮਰਜੈਂਸੀ ਲਾਈ ਸੀ, ਸੰਵਿਧਾਨ ਨੂੰ ਛਿੱਕੇ ਟੰਗ ਕੇ ਕਾਂਗਰਸ ਨੇ ਇਸ ਦਾ ਬਹੁਤ ਵੱਡਾ ਮਿਸਯੂਜ਼ ਕੀਤਾ ਔਰ ਅਪਮਾਨ ਕੀਤਾ। ਅੱਜ ਲਾਲ ਕਿਤਾਬ ਫੜ ਕੇ ਰਾਹੁਲ ਜੀ ਦਾ ਘੁੰਮ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਸੰਵਿਧਾਨ ਬਦਲ ਦੇਗੀ, ਜਦ ਕਿ ਭਾਰਤੀ ਜਨਤਾ ਪਾਰਟੀ ਇੱਕ ਸਹੀ ਮਾਇਨਿਆਂ 'ਚ ਸੰਵਿਧਾਨ ਦੀ ਰਕਸ਼ਕ ਹੈ। 88 ਵਾਰ ਇਸ ਦੇਸ਼ ਦੇ ਵਿੱਚ ਚੁਣੀਆਂ ਹੋਈਆਂ ਸਰਕਾਰਾਂ ਨੂੰ ਇਸ ਕਾਂਗਰਸ ਨੇ ਸੰਵਿਧਾਨ ਦਾ ਉਲੰਘਣ ਕਰਦੇ ਹੋਏ, ਉਹ ਮਿਸਯੂਜ਼ ਕਰਦੇ ਹੋਏ 356 ਲਾਈ ਸੀ।